ਇਹ ਮਨ ਜਿਹੜਾ ਹੈ ਨਾ, ਇਹ ਜਿਹੜੀ ਜਿੰਦ ਹੈ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ। ਤਪਦੀ ਪਈ, ਤਪਦੀ। ਪਰ ਜਿੱਦਣ ਮਨ ਦਾ ਵਿਚਾਰ ਬਦਲ ਗਿਆ ਨਾ, ਗੁਰੂ ਦੀ ਸੋਝੀ ਆ ਗਈ, ਗਿਆਨ ਆ ਗਿਆ, ਸ਼ਬਦ ਦੀ ਸਮਝ ਲੱਗ ਗਈ, ਸ਼ਬਦ ਦੀ ਕਮਾਈ ਹੋ ਗਈ, ਤੇ ਮਨ ਦਾ ਵਿਚਾਰ ਕੀ ਬਦਲੇਗਾ? ਮਨ ਦਾ ਸੰਸਾਰ ਹੀ ਬਦਲ ਜਾਣਾ ਹੈ। ਉੱਠਣਾ, ਬੈਠਣਾ, ਸੌਣਾ, ਜਾਗਣਾ, ਖਾਣਾ, ਪੀਣਾ, ਬੋਲਣਾ, ਦੇਖਣਾ, ਸੁਣਨਾ, ਚੱਲਣਾ, ਹੱਥਾਂ ਦੀ ਕਾਰ, ਸਭ ਕੁਝ ਬਦਲ ਜਾਵੇਗਾ, ਸੰਸਾਰ ਬਦਲ ਜਾਵੇਗਾ। ਜਿੰਨੀ ਦੇਰ ਤੱਕ ਅਸੀਂ ਸ਼ਬਦ ਨਾਲ ਨਹੀਂ ਜੁੜਦੇ, ਉਨੀ ਦੇਰ ਤੱਕ ਮਨ ਦੇ ਵਿਚਾਰ ਨਹੀਂ ਬਦਲਦੇ। ਜਿੰਨੀ ਦੇਰ ਤੱਕ ਮਨ ਦੇ ਵਿਚਾਰ ਨਹੀਂ ਬਦਲਣਗੇ, ਉਨੀ ਦੇਰ ਤੱਕ ਸੰਸਾਰ ਨਹੀਂ ਬਦਲੇਗਾ। ਮਨ ਨੂੰ ਬਦਲਣਾ ਪਵੇਗਾ, ਮਨ ਦੇ ਵਿਚਾਰਾਂ ਨੂੰ ਬਦਲਣਾ ਪਵੇਗਾ। ਮਨ ਦੁਖੀ ਹੁੰਦਾ ਏ। ਕਿਉਂ ਦੁਖੀ ਹੁੰਦਾ ਏ? ਕਿਉਂ ਰੋਂਦਾ ਏ? ਕਿਉਂ ਧੰਨ gurnanakdevji ਮਹਾਰਾਜ ਜੀ ਨੂੰ ਅੱਜ ਪਾਵਨ ਸ਼ਬਦਾਂ ਵਿੱਚ ਕਹਿਣਾ ਪੈ ਰਿਹਾ ਏ ਕਿ ਤੁਸੀਂ ਰੋਵੋ, ਰੋਵਣ ਆਈ ਹੋ। ਐ ਭਈ, ਇਹ ਆਤਮਾ ਜੀਵ ਇਸਤਰੀ, ਕਿਉਂਕਿ ਆਤਮਾ ਇਸਤਰੀ ਲਿੰਗ ਏ, ਪਰਮਾਤਮਾ ਪੁਲਿੰਗ ਏ। ਇਸ ਸੰਸਾਰ ਦੇ ਅੰਦਰ ਅਸੀਂ ਸਾਰੇ ਹੀ, ਭਾਵੇਂ ਪੁਰਖ ਹਾਂ ਭਾਵੇਂ ਨਾਰੀਆਂ, ਸਾਰੀਆਂ ਹੀ ਆਤਮਾ। ਸਾਡਾ ਸਭਨਾਂ ਦਾ ਪੁਰਖ, ਸਾਡਾ ਸਭਨਾਂ ਦਾ ਮਾਲਕ ਕੰਤ ਪਤੀ ਪਰਮਾਤਮਾ, ਪਤੀ ਪਰਮਾਤਮਾ ਹੈ। ਇਸ ਜਗ ਮੈਂ ਪੁਰਖ ਏਕ ਹੈ, ਹੋਰ ਸਗਲੇ ਨਾਰ ਸਬਾਈ। ਬਾਕੀ ਸਭ ਅਸੀਂ ਇਸਤਰੀਆਂ। ਤੇ ਕਹਿੰਦੇ ਭਈ ਸੰਸਾਰ ਦੇ ਅੰਦਰ ਆਏ ਆਓ ਕਿਉਂਕਿ ਰੱਬ ਨੂੰ ਪਹਿਚਾਣਿਆ ਨਹੀਂ, ਰੱਬ ਦੀ ਭਗਤੀ ਕੀਤੀ ਨਹੀਂ, ਮਾਇਆ ਦੇ ਮੋਹ ਦੇ ਵਿੱਚ ਫਸ ਗਏ। ਇਸ ਮਾਇਆ ਦੇ ਮੋਹ ਨੇ ਠੱਗ ਲਿਆ। ਮੁੱਠੀ ਤੋਂ ਭਾਵ ਠੱਗੇ ਜਾਣਾ, ਲੁੱਟੇ ਜਾਣਾ। ਐਸਾ ਲੁੱਟਿਆ, ਐਸਾ ਲੁੱਟਿਆ, ਸੰਸਾਰ ਸਾਰਾ ਇਸੇ ਅੱਗ ਦੇ ਵਿੱਚ ਤਪ ਰਿਹਾ ਹੈ। ਕਿੱਥੋਂ ਪਤਾ ਲੱਗੇ? ਬਾਬਾ ਫਰੀਦ ਜੀ ਨੂੰ ਪੁੱਛ ਕੇ ਦੇਖ ਲਈ, ਉਹ ਵੀ ਦੱਸ ਦਿੰਦੇ ਨੇ। ਕਹਿੰਦੇ ਮੈਂ ਜਾਣਿਆ ਦੁੱਖ ਮੁਝ ਕੋ ਦੁੱਖ ਸਭੈ ਜੱਗ, ਉੱਚੇ ਚੜ੍ਹ ਕੇ ਦੇਖਿਆ ਘਰ ਘਰ ਏਹਾ ਅੱਗ। ਇਹ ਅੱਗ ਹੈ, ਤਪਸ਼ ਹੈ। ਦੁਖੀ ਹੋ ਰਹੀਆਂ ਆਤਮਾਵਾਂ, ਕੁਰਲਾ ਰਹੀਆਂ ਨੇ, ਰੋ ਰਹੀਆਂ ਨੇ। ਤੇ ਰੋਣ ਦਾ ਕਾਰਨ ਕੀ ਹੈ? ਹਰ ਬਿਸਰਤ ਸਦਾ ਖੁਆਰੀ, ਹਰ ਬਿਸਰਤ ਸਦਾ ਖੁਆਰੀ। ਹਰੀ ਵਿਸਰ ਗਿਆ, ਪਰਮਾਤਮਾ ਭੁੱਲ ਗਿਆ, ਖੁਆਰ ਹੋਣਾ ਪੈ ਰਿਹਾ, ਦੁਖੀ ਹੋਣਾ ਪੈ ਰਿਹਾ।
ਦੁਖੀ ਹੋਣਾ ਪੈ ਰਿਹਾ। ਤੇ ਸਤਿਗੁਰੂ ਜੀ ਨੇ ਨਾਲ ਇਹ ਵੀ ਦਿਲਾਸਾ ਵੀ ਦਿੱਤਾ, ਭਈ ਧਿਆਨ ਰੱਖੀਂ, ਜੇ ਰੱਬ ਚੇਤੇ ਹੈ, ਪਰਮਾਤਮਾ ਚੇਤੇ ਹੈ, ਤੇ ਤੈਨੂੰ ਕੋਈ ਵੀ ਨਾ ਸੰਸਾਰਿਕ ਤੌਰ ਤੇ, ਤੇ ਨਾ ਅਧਿਆਤਮਿਕ ਤੌਰ ਤੇ, ਨਾ ਅੰਤਰੀਵੀ ਭਾਵ ਚੋਂ ਤੇ ਨਾ ਬਾਹਰੀ ਭਾਵ ਚੋਂ ਤੈਨੂੰ ਕੋਈ ਧੋਖਾ ਨਹੀਂ ਦੇ ਸਕਦਾ। ਤਾ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਜਿਹਨੂੰ ਪਰਮਾਤਮਾ ਦੀ ਓਟ ਹੈ, ਓਟ ਦਾ ਭਾਵ ਹੈ ਆਸਰਾ, ਆਸਰਾ, ਆਧਾਰ, ਟੇਕ। ਜਿਹਨੂੰ ਪਰਮਾਤਮਾ ਦਾ ਆਧਾਰ ਹੈ, ਟੇਕ ਹੈ ਨਾ, ਉਹਨੂੰ ਫਿਰ ਰੋਣਾ ਨਹੀਂ ਪੈਂਦਾ, ਉਹਨੂੰ ਦੁਖੀ ਨਹੀਂ ਹੋਣਾ ਪੈਂਦਾ।